Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ ਫਤਿਹ। ਮੇਰਾ ਪ੍ਰੋਫੈਸ਼ਨ ਜਿਹੜਾ, ਮੇਰਾ ਕੰਮਕਾਜ ਹੈ, ਉਹਦੇ ਕਰਕੇ ਮੈਨੂੰ ਇਸ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਜਾਣ ਦਾ ਮੌਕਾ ਮਿਲਿਆ ਔਰ ਜਿੱਥੇ ਵੀ ਮੈਂ ਗਿਆ, ਉੱਥੇ ਗੁਰਦੁਆਰਾ ਸਾਹਿਬ ਹੋਏ ਤਾਂ ਮੈਂ ਮੱਥਾ ਟੇਕਣ ਜ਼ਰੂਰ ਜਾਂਦਾ ਹਾਂ। ਇਸ ਕਰਕੇ ਨਹੀਂ ਕਿ ਮੈਂ ਬੜਾ ਧਾਰਮਿਕ ਹਾਂ, ਨਹੀਂ, ਮੈਂ ਸਾਇੰਸ ਦਾ ਸਟੂਡੈਂਟ ਹਾਂ, ਮੇਰੇ 'ਚ ਜਿਗਿਆਸਾ ਹੈਗੀ ਹੈ ਤੇ ਮੈਂ ਦੇਖਣ ਜਾਂਦਾ ਹਾਂ ਜਗ੍ਹਾ, ਕੀ ਇਤਿਹਾਸ ਹੈਗਾ ਜਗ੍ਹਾ ਦਾ, ਕਿ ਕਦ ਉਹ ਗੁਰਦੁਆਰਾ ਸਾਹਿਬ ਬਣਿਆ ਸੀਗਾ ਤੇ ਉੱਥੇ ਦੀ ਸੰਗਤ ਕਿੱਦਾਂ ਦੀ ਹੈਗੀ ਹੈ। ਜੀ ਹਾਂ, ਤੇ ਮੈਂ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ, ਮੈਂ ਕੋਈ ਚੰਗਾ ਬੰਦਾ ਨਹੀਂ ਹੈ, ਮੈਂ ਤਾਂ ਪ੍ਰੋਫੈਸ਼ਨਲ ਵੀ ਹੈਗਾ ਹਾਂ, ਠੀਕ ਹੈ। ਤੇ ਮੇਰੇ 'ਚ ਕੋਈ ਨਹੀਂ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਹਾਂਜੀ, ਮੇਰੇ 'ਚ ਕੋਈ ਗੁਣ ਨਹੀਂ ਹੈ, ਮੈਂ ਤਾਂ ਕੋਸ਼ਿਸ਼ ਕਰ ਰਿਹਾ ਹਾਂ ਸ਼ਾਇਦ guru ਕਿਰਪਾ ਕਰੇ ਤੇ ਕੋਈ ਗੁਣ ਪਾ ਦੇਵੇ। ਤੇ ਗੱਲ ਇੱਦਾਂ ਦੀ ਸੀ ਕਿ ਮੈਂ ਵੱਖ-ਵੱਖ ਗੁਰਦੁਆਰੇ ਗਿਆ, ਸਿਰਫ ਗੁਰਦੁਆਰੇ ਨਹੀਂ, ਮੈਂ ਵੱਖ-ਵੱਖ ਮੰਦਰਾਂ 'ਚ ਗਿਆ, ਉੱਥੇ ਕੋਈ ਪੁਰਾਣਿਕ ਚਰਚ ਹੋਏਗੀ ਉਹਦੇ 'ਚ ਗਿਆ, ਉੱਥੇ ਕੋਈ ਜੈਨ ਮਠ ਹੋਏਗਾ ਉਹਦੇ 'ਚ ਗਿਆ, ਬੌਧ ਵਿਹਾਰ ਕੋਈ ਹੋਏਗਾ ਪੁਰਾਣਾ ਉਹਦੇ 'ਚ ਗਿਆ। ਮੈਂ ਜਾ ਕੇ ਦੇਖਦਾ ਆ। ਜਾ ਕੇ ਦੇਖਣ ਦਾ ਕਾਰਨ ਇਹ ਆ ਕਿ ਮੈਨੂੰ ਸਮਝਣ ਦਾ ਮੌਕਾ ਮਿਲਦਾ ਆ ਕਿ ਉਹ ਸੱਭਿਅਤਾ ਉਸ ਟਾਈਮ ਤੇ ਸੀਗੀ ਤਾਂ ਉਹਦੇ ਨਾਲ ਕੀ ਹੋਇਆ, ਉਹ ਜੇ ਮੰਦਰ ਸੀ, ਉਹ ਜੇ ਜੈਨ ਮਠ ਸੀ, ਉਹ ਵਗੈਰਾ ਧਾਰਮਿਕ ਸਥਲ ਸੀਗੇ, ਤਾਂ ਉਹਦੇ ਵਿੱਚ ਕੀ ਕੀ ਹੁੰਦਾ ਆ ਤੇ ਕੀ ਕੀ ਰੀਤੀਆਂ ਚਲਾਈ ਜਾਂਦੀਆਂ, ਕੀ ਕੀ ਰੀਤੀਆਂ ਨੂੰ ਸਮਝਦੇ ਆ ਤੇ ਲੋਕੀ ਕਿੱਦਾਂ ਆ ਕੇ ਸ਼ਰਧਾ ਵਾਂਗੂ ਉਹ ਚੀਜ਼ਾਂ ਕਰਦੇ ਆ। ਤੇ ਉਹ ਸਮਝਣ ਦੇ ਨਾਲ ਮੈਨੂੰ ਇੱਕ ਗੱਲ ਸਮਝ ਆ ਗਈ ਕਿ sikh ਫਲਸਫਾ ਜਿਹੜਾ ਆ ਇਹ ਸਭ ਤੋਂ ਬੈਸਟ ਆ, ਕਿਉਂਕਿ ਮੇਰਾ ਐਕਸਪੀਰੀਅੰਸ ਹੈਗਾ ਆ, ਮੈਂ ਸਾਰਾ ਐਕਸਪੀਰੀਅੰਸ ਕਰਕੇ ਇਹ ਗੱਲ ਦੱਸ ਰਿਹਾ। ਉਹ ਸਾਰੀ ਜਗ੍ਹਾਵਾਂ ਤੇ ਜਾ ਕੇ ਮੈਨੂੰ ਲੱਗਿਆ ਕਿ ਯਾਰ ਇਹ ਤਾਂ ਇਹ ਜੋ ਜੋ ਹੋ ਰਿਹਾ ਆ ਇਹ ਸਹੀ ਨਹੀਂ ਹੈ। ਸਾਡੇ ਗੁਰਦੁਆਰਿਆਂ 'ਚ ਵੀ ਕਈ ਚੀਜ਼ਾਂ ਸਹੀ ਨਹੀਂ ਹੋ ਰਹੀਆਂ, ਪਰ ਉਹ ਦੂਸਰਾ ਵਿਸ਼ਾ ਹੈ। ਤੇ ਮੈਂ ਜਦ ਇਹ ਸਾਰੇ ਥਾਵਾਂ ਤੇ ਜਾ ਕੇ ਆ ਕੇ ਬੈਠਦਾ ਹਾਂ ਆਪਣੇ ਕਮਰੇ 'ਚ, ਸਮਝ ਆਉਂਦੀ ਹੈ ਕਿ guru ਸਾਹਿਬ ਨੇ ਇਸ ਸਾਰੇ ਝੰਜਟਾਂ 'ਚੋਂ ਸਾਨੂੰ ਮੁਕਤ ਕਰਾਇਆ। ਆਪ ਮੁਕਤ ਅਵਰੇ ਮੁਕਤ ਕਰਾ, ਯਾਨੀ ਖੁਦ ਤਾਂ ਮੁਕਤ ਹੈਗਾ ਹੀ ਹੈ guru ਸਾਹਿਬ ਸਾਡਾ, ਤੇ ਸਾਨੂੰ ਵੀ ਮੁਕਤ ਕਰਾ ਰਹੇ। ਤੇ ਲੇਕਿਨ ਅਸੀਂ ਮੁਕਤ ਹੋਣਾ ਨਹੀਂ ਚਾਹੁੰਦੇ। ਮੈਂ ਕਈ ਜਗ੍ਹਾ ਤੇ ਦੇਖਿਆ ਹੈ, ਸਾਡੇ ਹੀ ਬੰਦੇ ਹੈਗੇ ਆ, ਉੱਥੇ ਪਹੁੰਚ ਰਹੇ ਨੇ, ਉਹ ਕਿਰਿਆ ਕਰਦੇ ਨੇ। ਮੈਨੂੰ ਉਹਨਾਂ ਨਾਲ ਕੋਈ ਰੋਸ ਨਹੀਂ ਹੈ, ਕੋਈ ਗਿਲਾ ਨਹੀਂ ਹੈ। ਬਾਬਾ ਜੀ ਉਹਨਾਂ ਤੇ ਕਿਰਪਾ ਕਰਨ, ਪਰ ਉਹਨਾਂ ਤੱਕ ਗਿਆਨ ਕਿਉਂ ਨਹੀਂ ਪਹੁੰਚਿਆ? ਗੁਰੂ ਸਾਹਿਬ ਦੀ ਇੰਨੀ ਸਿੰਪਲ ਗੱਲ ਉਹਨਾਂ ਤੱਕ ਕਿਉਂ ਨਹੀਂ ਪਹੁੰਚੀ? ਕਿਉਂਕਿ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ ਉਸ ਚੀਜ਼ ਦੇ। ਅਸੀਂ ਨਹੀਂ ਪਹੁੰਚਾ ਰਹੇ, ਅਸੀਂ ਪਹੁੰਚਾ ਹੀ ਨਹੀਂ ਸਕਦੇ ਕਿਉਂਕਿ ਅਸੀਂ ਟਰੈਵਲ ਨਹੀਂ ਕਰਦੇ। ਅਸੀਂ ਵੱਧ ਤੋਂ ਵੱਧ ਦੋ ਚਾਰ ਛੇ ਥਾਵਾਂ ਤੇ ਪਹੁੰਚਦੇ ਹਾਂ, ਅਸੀਂ ਆਪਣੇ ਤਖਤਾਂ ਤੇ ਮੱਥਾ ਟੇਕਾਉਂਦੇ ਹਾਂ, ਪਰ ਅਸੀਂ ਦੂਸਰੀਆਂ ਥਾਵਾਂ ਨੂੰ ਦੇਖਦੇ ਹੀ ਨਹੀਂ। ਜਿਸ ਦਿਨ ਅਸੀਂ ਦੂਸਰੀਆਂ ਥਾਵਾਂ ਨੂੰ ਦੇਖਣਾ ਸ਼ੁਰੂ ਕਰ ਦਾਂਗੇ ਨਾ, ਸਾਨੂੰ ਪਤਾ ਆਪ ਲੱਗ ਜਾਏਗਾ ਕਿ ਸਾਡੀ philosophy, ਸਿੱਖ ਮਤ, ਗੁਰੂ ਸਾਹਿਬ ਨੇ ਜਿਹੜਾ ਫਲਸਫਾ ਸ਼ੁਰੂ ਕੀਤਾ ਹੈ ਉਹ ਕਿੰਨਾ ਉੱਚਾ ਹੈ ਤੇ ਕਿੰਨਾ ਸੁੱਚਾ ਹੈ। ਉਹ 'ਚ ਕੋਈ ਭੇਡ ਚਾਲ ਨਹੀਂ ਹੈ, ਉਹਦੇ 'ਚ ਕੋਈ ਦੋ ਚਾਰ ਪੰਜ ਨਹੀਂ ਹੈ, ਬਹੁਤ ਸਿੰਪਲ ਆ। ਪਰ ਅਸੀਂ ਦੇਖਦੇ ਨਹੀਂ, ਅਸੀਂ ਸਮਝਦੇ ਨਹੀਂ ਤੇ ਅਸੀਂ ਆਪਣੇ ਆਪ 'ਚ ਹੀ ਸੋਚੀ ਜਾਂਦੇ ਹਾਂ ਕਿ ਸਾਡੇ ਤੋਂ ਵੱਡਾ ਕੋਈ ਨਹੀਂ। ਲੇਕਿਨ ਵਿਸ਼ਵਾਸ ਸਾਡਾ ਹਲੇ ਕਿਸ ਤਰ੍ਹਾਂ ਹੋਏਗਾ? ਜਦ ਤੱਕ ਅਸੀਂ ਕੋਈ ਮਾੜੀ ਚੀਜ਼ ਦੇਖਾਂਗੇ ਨਹੀਂ ਤੇ ਚੰਗੀ ਚੀਜ਼ ਦਾ ਸਾਨੂੰ ਵੈਲਿਊ ਨਹੀਂ ਪਤਾ ਲੱਗਦੀ। ਜਦ ਤੱਕ ਰਾਤ ਨਹੀਂ ਹੁੰਦੀ ਨਾ, ਤਦ ਤੱਕ ਦਿਨ ਦਾ ਨਜ਼ਾਰਾ ਸਾਨੂੰ ਅੱਛਾ ਨਹੀਂ ਲੱਗੇਗਾ। ਜੇ ਦਿਨ ਹੀ ਦਿਨ ਰਹੇ, ਰਾਤ ਨਾ ਹੋਵੇ, ਤਾਂ ਤੁਸੀਂ ਕੀ ਜਾਣੋਗੇ ਰਾਤ ਕੀ ਹੁੰਦੀ ਹੈ? ਇਸ ਕਰਕੇ ਦੁੱਖ ਦਾਰੂ ਸੁਖ ਰੋਗ ਭਇਆ। ਹਾਂਜੀ, ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੀ ਰਾਤ ਹੈ ਨਾ, ਇਹ ਚੰਗੀ ਹੈ। ਯਾਨੀ ਦੂਜੀਆਂ ਥਾਵਾਂ ਤੇ ਵੀ ਜਾ ਕੇ ਵੇਖੋ, ਯਾਤਰਾ ਕਰੋ, ਘੁੰਮੋ ਫਿਰੋ, ਜਾਣੋ ਸ੍ਰਿਸ਼ਟੀ ਨੇ ਕੀ ਕੀ ਬਣਾਇਆ ਹੈ, ਸ੍ਰਿਸ਼ਟੀ ਨੇ ਕੀ ਬਣਾ ਕੇ ਰੱਖਿਆ ਆ। ਅਸੀਂ ਜੇ ਸ੍ਰਿਸ਼ਟੀ ਨੂੰ ਸਮਝ ਹੀ ਨਹੀਂ ਪਾਵਾਂਗੇ ਤਾਂ ਗੁਰੂ ਦੇ ਉਸ ਮਤ ਨੂੰ ਕਿੱਦਾਂ ਸਮਝਾਵਾਂਗੇ, ਜੋ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਸਮਝਾ ਰਹੇ ਸਾਨੂੰ। ਗੁਰੂ ਸਾਹਿਬ ਸ੍ਰਿਸ਼ਟੀ ਦੀ ਵਾਹਵਾਹੀ ਕਰਦੇ ਆ, ਉਸ ਬਣਤਰ ਦੀ ਬਣਾਈ ਕਰਦੀ ਆ, ਉਸ ਬਣਤਰ ਦੀ ਵਾਹਵਾਹੀ ਕਰਦੇ ਆ ਤੇ ਦੱਸਦੇ ਆ ਗੁਰੂ ਸਾਹਿਬ ਕਿ ਉਸ ਇੱਕ ਪਰਮਾਤਮਾ ਨੇ ਕੀ ਸ੍ਰਿਸ਼ਟੀ ਬਣਾਈ ਹੈ, ਕਿੰਨੀ ਸੁੰਦਰ ਸ੍ਰਿਸ਼ਟੀ ਬਣਾਈ ਹੈ, ਤੇ ਸ੍ਰਿਸ਼ਟੀ ਦੀ ਉਪਮਾ ਕਰਦੇ ਆ ਤੇ ਰੂਪਕ ਦੇ ਤੌਰ ਤੇ ਉਹ ਕਈ ਚੀਜ਼ਾਂ ਨੂੰ ਲੈ ਕੇ ਦੱਸਦੇ ਨੇ, ਕਿਉਂਕਿ ਉਹ ਦੇਖਦੇ ਨੇ, ਉਹ ਸਾਰੀ ਚੀਜ਼ ਦੇਖੀ, ਪਹਾੜ ਪਰਬਤ ਸਾਰਾ ਕੁਝ ਦੇਖਿਆ, ਪਾਣੀ ਝਰਨਾ ਨਦੀਆਂ ਫੁੱਲ ਸਾਰਾ ਕੁਝ ਦੇਖਿਆ, ਤਦੀ ਉਹ ਸਾਨੂੰ ਰੂਪਕ ਦੇ ਤੌਰ ਤੇ ਦੱਸਦੇ ਨੇ ਬਾਣੀ ਵਿੱਚ। ਤੇ ਅਸੀਂ ਬਾਣੀ ਪੜ੍ਹ ਤਾਂ ਰਹੇ ਹਾਂ, ਉਸ ਰੂਪਕ ਨੂੰ ਨਹੀਂ ਸਮਝ ਰਹੇ, ਅਸੀਂ ਰੂਪਕ ਨੂੰ ਐਕਚੁਅਲ ਅਸਲੀਅਤ ਵਿੱਚ ਪਕੜ ਲੈਂਦੇ ਹਾਂ। ਇੰਗਲਿਸ਼ ਵਿੱਚ ਕਹਿੰਦੇ ਆ ਸਿੰਬਲ। ਕਿਸੇ ਵੀ ਚੀਜ਼ ਦਾ ਇੱਕ ਸਿੰਬਲ ਹੁੰਦਾ ਹੈ।
ਉਹ ਸਿੰਬਲ ਨੂੰ ਸਮਝਣਾ, ਅਸੀਂ ਕੀ ਕਰ ਗਏ ਹਾਂ, ਸਿੰਬਲ ਨੂੰ ਹੀ ਅਸਲੀਅਤ ਮੰਨ ਗਏ ਹਾਂ। ਹਾਂਜੀ, ਵੱਖ-ਵੱਖ ਧਰਮਾਂ ਵਿੱਚ ਸਿੰਬਲ ਦਿੱਤੇ ਹੋਏ ਨੇ ਤੇ ਉਹ ਸਿੰਬਲ ਨੂੰ ਹੀ ਅਸਲੀਅਤ ਸਮਝ ਗਏ ਨੇ। ਨਹੀਂ, ਸਿੰਬਲ ਤਾਂ ਸਾਡੀ ਸਿਰਫ ਯਾਦ ਵਾਸਤੇ ਆ ਕਿ ਇਹ ਸਿੰਬਲ ਯਾਦ ਰੱਖੋ, ਉਹ ਚੀਜ਼ ਨੂੰ ਨਿਰਦੇਸ਼ ਕਰ ਰਿਹਾ ਹੈ, ਉਹ ਚੀਜ਼ ਸਾਨੂੰ ਯਾਦ ਆਣੀ ਚਾਹੀਦੀ ਹੈ, ਲੇਕਿਨ ਅਸੀਂ ਸਿੰਬਲ ਹੀ ਫੜ ਕੇ ਬੈਠ ਗਏ ਹਾਂ। ਉਸ ਹੀ ਪ੍ਰਕਾਰ ਗੁਰਦੁਆਰਾ ਸਾਹਿਬ ਇੱਕ ਸਿੰਬਲ ਆ ਸਾਡਾ, ਇੱਕ ਜਗ੍ਹਾ ਹੈਗੀ ਹੈ ਜਿੱਥੇ ਅਸੀਂ ਬੈਠ ਕੇ ਸੰਗਤ ਕਰਨੀ ਹੈ, Gurbani ਦੀ ਗੱਲ ਕਰਨੀ ਹੈ, ਗੁਰਮਤਿ ਦੀ ਗੱਲ ਕਰਨੀ ਹੈ। ਪਰ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੀ ਇੰਪੋਰਟੈਂਟ ਬਣਾਤਾ ਸੀ, ਮੱਥਾ ਟੇਕਣਾ ਸਾਡਾ ਇੰਪੋਰਟੈਂਟ ਹੈ। ਗੁਰਮਤਿ ਸਾਈਡ 'ਚ ਰਹਿ ਗਈ, Gurbani ਸਾਈਡ 'ਚ ਰਹਿ ਗਈ। ਅੱਜ ਅਸੀਂ ਨਾ ਗੁਰਮਤਿ, ਨਾ Gurbani, ਨਾ ਗੁਰਮੁਖੀ, ਅੱਜ ਗੁਰਮੁਖੀ ਤੋਂ ਵੀ ਟੁੱਟਦੇ ਜਾ ਰਹੇ ਹਾਂ, ਤਾਂ ਬਾਣੀ ਕਿੱਦਾਂ ਪੜਾਂਗੇ? ਬਾਣੀ ਪੜਾਂਗੇ ਨਹੀਂ ਤਾਂ ਬਾਣੀ ਸਮਝਾਂਗੇ ਕਿੱਦਾਂ? ਹਾਂਜੀ, ਚਲੋ ਬਾਣੀ ਸਮਝੀਏ, ਪੜ੍ਹਨਾ ਵੀ ਸਿੱਖੀਏ, ਪੜ੍ਹ ਲਈਏ ਬਾਣੀ ਨੂੰ, ਬਾਣੀ ਕੀ ਪੜ੍ਹ ਕੇ ਸਮਝਣ ਦਾ ਯਤਨ ਕਰੀਏ, ਕੋਸ਼ਿਸ਼ ਕਰੀਏ, ਸ਼ਾਇਦ ਕਦੇ ਨਾ ਕਦੇ guru ਕਿਰਪਾ ਕਰ ਦੇਗਾ ਸਾਡੇ ਤੇ ਤੇ ਸਾਨੂੰ guru ਦੀ ਮੱਤ ਮਿਲ ਜਾਏਗੀ, ਹਨਾ? ਅਰਦਾਸ ਕਰੀਏ। Waheguru ji ਕਾ khalsa, waheguru ji ਕੀ ਫਤਿਹ। ਫਤਿਹ ਫਤਿਹ।